Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਹਰਪਾਲ ਸਿੰਘ ਸਨੇਹੀ ਜੀ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਘੱਗਾ ਵਿਖੇ ਦੁਰਗਾ ਮੰਦਿਰ ਦੇ ਵਿੱਚ, ਜਿੱਥੇ ਕਿ ਅੱਜ ਆਪਾਂ ਕਹਿ ਦਈਏ ਬਿਲਕੁਲ ਹੀ ਮੁਫਤ ਮੈਡੀਕਲ ਚੈੱਕਅਪ ਕੈਂਪ ਜੋ ਇੱਥੇ ਘੱਗੇ 'ਚ ਲਗਾਇਆ ਗਿਆ। ਇੱਥੇ ਬਲੱਡ ਡੋਨੇਸ਼ਨ ਕੈਂਪ ਤੇ ਅੱਖਾਂ ਦਾ ਕੈਂਪ ਇੱਥੇ ਫ੍ਰੀ ਲਗਾਇਆ ਗਿਆ ਹੈ। ਇੱਥੇ ਜੋ ਦਵਾਈਆਂ ਹੈ, ਮੈਡੀਸਨ ਹੈ ਤੇ ਚਸ਼ਮਾ ਜੋ ਫ੍ਰੀ ਇੱਥੇ ਲੋਕਾਂ ਨੂੰ ਮਤਲਬ ਜੋ ਦਿੱਤਾ ਜਾ ਰਿਹਾ। ਬਾਕੀ ਦੀ ਜਾਣਕਾਰੀ ਇੱਥੇ ਜੋ ਡਾਕਟਰ ਸਾਹਿਬਾਨ ਆਏ ਹੋਏ ਨੇ, ਡਾਕਟਰਾਂ ਦੀ ਟੀਮ ਆਈ ਹੋਈ ਹੈ, ਆਪਾਂ ਉਹਨਾਂ ਤੋਂ ਜਾਣਕਾਰੀ ਲਵਾਂਗੇ। ਜੋ ਯੁਵਾ ਪੀੜ੍ਹੀ ਹੈ, ਜਿਨ੍ਹਾਂ ਦੇ ਸਦਕੇ ਅੱਜ ਇੱਥੇ ਜੋ ਫ੍ਰੀ ਮੁਫਤ ਕੈਂਪ ਜੋ ਲਗਾਇਆ ਗਿਆ, ਇਹ ਨੌਜਵਾਨ ਪੀੜ੍ਹੀ ਨੇ ਉਪਰਾਲਾ ਉਹਨਾਂ ਵੱਲੋਂ ਕੀਤਾ ਗਿਆ। ਇਹਦੇ ਵਿੱਚ ਕੋਈ ਰਾਜਨੀਤਿਕ ਆਪਾਂ ਕਹਿ ਦਈਏ ਕਿਸੇ ਸੰਸਥਾ ਦਾ ਕੋਈ ਵੀ ਲੈਣਾ ਦੇਣਾ ਨਹੀਂ ਹੈਗਾ। ਉਹ ਇੱਕ ਯੁਵਾ ਪੀੜ੍ਹੀ ਉੱਪਰ ਉੱਠ ਕੇ ਉਪਰਾਲਾ ਜੋ ਇਹਨਾਂ ਨੇ ਕੀਤਾ ਗਿਆ ਹੈ। ਸੋ ਬਾਕੀ ਦੀ ਜਾਣਕਾਰੀ ਆਪਾਂ ਨੌਜਵਾਨ ਪੀੜ੍ਹੀ ਤੋਂ ਲਵਾਂਗੇ। ਸੋ ਤੁਸੀਂ ਉਦੋਂ ਤੱਕ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਮੈਂ ਸਾਰੀ ਜਾਣਕਾਰੀ ਸਾਂਝੀ ਕਰ ਸਕਾਂ Patiala Fast News ਦੇ ਨਾਲ। ਸੋ ਤੁਸੀਂ ਇਸ ਟਾਈਮ ਦੀਆਂ ਤਸਵੀਰਾਂ ਦੇਖ ਸਕਦੇ ਹੋ ਘੱਗਾ ਅ, ਦੁਰਗਾ ਮੰਦਿਰ ਦੀਆਂ, ਜਿੱਥੇ ਕਿ ਆਪਾਂ ਕਹਿ ਦਈਏ ਅੱਜ ਕੈਂਪ ਜੋ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ ਉੱਥੇ।
खूनदान कैंप तो अच्छी बात है, लगवाने चाहिए, जिससे ये ब्लड है मशीनों से तो बनता नहीं है, इंसान से बनता, पेशेंटों को चढ़ता है।
ਬਿਲਕੁਲ।
ये हम अभी घग्गा वासियों का सभी का बहुत बहुत धन्यवाद करना चाहते हैं कि उन्होंने हमको टाइम दिया। हम खूनदान कैंप के लिए बहुत अच्छा अनुभव है यहाँ पर, बहुत अच्छा काम चल रहा है। कम से कम पंद्रह सोलह डोनेशन हो चुकी हैं, अभी और भी बाहर से बंदे आ रहे हैं ब्लड डोनेट करने के लिए।
ਬਿਲਕੁਲ, ਵੱਡੀ ਗੱਲ ਤਾਂ ਇਹ ਵੀ ਹੁੰਦੀ ਹੈ ਨਾ ਕਿਤੇ ਜ- ਜਿਵੇਂ ਪਾਰਟੀ ਬਾਜੀ ਵਾਲੇ ਹੁੰਦੇ ਨੇ, ਉਹਨਾਂ ਦਾ ਕੁਝ ਜ਼ਿਆਦਾ ਇਕੱਠ ਹੁੰਦਾ, ਲੇਕਿਨ ਫਿਰ ਵੀ ਯੂਥ ਨੇ ਪਿੰਡ ਦੇ ਮੁੰਡਿਆਂ ਵੱਲੋਂ ਇਕੱਠ
ऐसा होता, पार्टीबाजी से जो एक नेक काम है, खूनदान कैंप है, आंखों के कैंप होते हैं, फ्री हेल्थ चेकअप होते हैं, ये पार्टीबाजी से अलग ही होने चाहिए।
ਬਿਲਕੁਲ।
इसको राजनीतिक दल नहीं बनाया जाना चाहिए कि भाई आज वो पार्टी वाले लगा रहे हैं, आज वो पार्टी वाले लगा रहे हैं, ऐसा नहीं होना चाहिए। देखो, ये तो एक सेवा है। हाँ जी, इसलिए ठीक है, रिस्पॉन्स ठीक है, ऐसी कोई दिक्कत नहीं है। बहुत से ऐसे होते हैं कि भाई पार्टी वाले होते हैं, वहाँ पे इतने डोनेशन भी।
ਸੋ ਤੁਸੀਂ ਇਸ ਟਾਈਮ ਦੀਆਂ ਘੱਗੇ ਦੀਆਂ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਕਿ ਅੱਜ ਫ੍ਰੀ ਮੈਡੀਕਲ ਕੈਂਪ ਜੋ ਲਗਾਇਆ ਗਿਆ ਹੈ, ਅੱਖਾਂ ਦਾ ਤੇ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ। ਆਪਣੇ ਡਾਕਟਰ ਸਾਹਿਬ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਗੁਰਜੀਤ ਸਿੰਘ ਹੈ ਜੀ, Handa Eye Care Centre, near Polo Ground, Patiala. ਅੱਜ ਹੀ ਆਪਾਂ ਘੱਗੇ ਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ। ਜਿਸ ਕਿਸੇ ਬਜ਼ੁਰਗ ਨੂੰ ਦਿੱਕਤ ਹੋਈ, ਚਿੱਟਾ ਮੋਤੀਆ ਜਾਂ ਕੋਈ ਕਾਲਾ ਮੋਤੀਆ ਹੋਇਆ, ਉਹਨਾਂ ਦੇ ਆਪਾਂ ਅੱਜ ਆਧਾਰ ਕਾਰਡ 'ਤੇ ਫ੍ਰੀ ਲੈਂਜ ਪਵਾਵਾਂਗੇ ਅਤੇ ਫ੍ਰੀ ਆਪਰੇਸ਼ਨ ਕਰਕੇ ਉਹਨਾਂ ਦਾ ਇਲਾਜ ਫ੍ਰੀ ਕੀਤਾ ਜਾਊਗਾ। ਅਤੇ ਜੇ ਕਿਸੇ ਨੂੰ ਅਲਰਜੀ ਵਗੈਰਾ ਹੈਗੀ ਹੈ, ਖਾਰਿਸ਼ ਪਾਣੀ ਦੀ ਦਿੱਕਤ ਆਉਂਦੀ ਹੈ, ਤਾਂ ਉਹਨਾਂ ਲਈ ਆਪਾਂ ਮੈਡੀਸਨ ਲੈ ਕੇ ਆਏ ਹਾਂ, ਉਹਨਾਂ ਨੂੰ ਮੈਡੀਸਨ ਫ੍ਰੀ ਕੋ ਕੋਸਟ ਦੇ ਰਹੇ ਹਾਂ। ਅਗਰ ਕਿਸੇ ਦੀ ਨਿਗ੍ਹਾ ਚੈੱਕ ਕਰਨੀ ਹੈ ਤਾਂ ਆਪਾਂ ਨਿਗ੍ਹਾ ਵੀ, ਵਿਜ਼ਨ ਵਗੈਰਾ ਚੈੱਕ ਕਰ ਰਹੇ ਹਾਂ। ਹਾਂਜੀ, ਅਗਰ ਕਿਸੇ ਨੇ ਲੈਣਾ ਤਾਂ ਲੈ ਸਕਦਾ, ਅਗਰ ਬਾਅਦ 'ਚ ਲੈਣਾ ਤਾਂ ਆਪਾਂ ਬਾਅਦ ਵਿੱਚ ਦੇ ਦਿੰਦੇ ਹਾਂ।
ਦੱਸਿਆ ਵੀ ਆਪਰੇਸ਼ਨ ਜੋ ਆਪਰੇਸ਼ਨ ਅੱਜ ਹੀ ਨਾਲ ਲੱਗਦੇ ਮਤਲਬ ਕੀਤੇ ਜਾਣਗੇ?
ਹਾਂਜੀ, ਬਸ ਕੈਂਪ ਆਫ ਕਰਕੇ ਆਪਾਂ ਟਾਈਮ ਆਪਣਾ ਡੇਢ ਕੁ ਵਜੇ ਤੱਕ ਦਾ ਹੈਗਾ ਗਾ, ਉਸ ਤੋਂ ਬਾਅਦ ਆਪਾਂ ਨਾਲ ਹੀ ਪੇਸ਼ੈਂਟ ਨੂੰ ਗੱਡੀ ਦੇ ਵਿੱਚ ਨਾਲ ਲੈ ਜਾਵਾਂਗੇ ਪਟਿਆਲੇ। ਹੈਗੇ ਦਸ ਕੁ ਪੇਸ਼ੈਂਟ ਹੋ ਗਏ ਨੇ ਸਰਜਰੀ ਵਾਲੇ, ਉਹਨਾਂ ਦੇ ਫ੍ਰੀ ਲੈਂਜ ਪਾਏ ਜਾਣਗੇ, ਫ੍ਰੀ ਆਪਰੇਸ਼ਨ ਕੀਤੇ ਜਾਣਗੇ, ਜਿੰਨੀਆਂ ਰਿਪੋਰਟਾਂ ਟੈਸਟ ਵਗੈਰਾ ਹੋਣਗੇ ਉਹਨਾਂ ਦੇ ਸਾਰੇ ਫ੍ਰੀ ਆਫ ਕੋਸਟ ਹੋਣਗੇ।
ਹੁਣ ਸਭ ਪੰਜਾਬ ਕੀ ਕਹਿਣਾ ਚਾਹੋਗੇ ਅੱਜ ਤੁਸੀਂ ਕੇ ਕੇ ਜੋਗੀ ਬਲੱਡ ਵਾਲੇ ਜੇ ਕਿ ਡੋਨੇਟ ਦਾ ਕੈਂਪ ਵੀ ਲੱਗਾ ਹੋਇਆ ਖੂਨਦਾਨ ਦਾ ਔਰ ਇੱਕ ਆਈ ਵੀ ਸਪੈਸ਼ਲ ਕੈਂਪ ਲੱਗਾ ਹੋਇਆ ਹੈ ਤੇ ਔਰ ਇਸ ਵਿੱਚ ਸੁਣਨ ਦੇ ਵਿੱਚ ਇਹ ਆ ਰਿਹਾ ਕਿ ਜਿਹੜੇ ਇਹ ਉਪਰਾਲਾ ਕੀਤਾ ਗਿਆ ਸਿਰਫ ਇੱਕ ਨੌਜਵਾਨਾਂ ਵੱਲੋਂ ਕੀਤਾ ਗਿਆ ਆ, ਘੱਗੇ ਦੇ ਜਿਹੜੇ ਰਹਿਣ ਵਾਲੇ, ਨਾ ਹੀ ਕਿਸੇ ਕਲੱਬ ਜਾਂ ਕਮੇਟੀ ਨਾਲ ਕਿਸੇ ਨਾਲ ਕੋਈ ਇਹਨਾਂ ਦਾ ਕੋਈ ਲਾਗਾ ਦੇਗਾ ਨਹੀਂ ਹੈਗਾ। ਇਸ ਇਹਨਾਂ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ?
ਜਿਹੜੇ ਇਹ ਨੌਜਵਾਨ ਮੁੰਡੇ ਨੇ, ਇਹਨਾਂ ਨੇ ਮੈਨੂੰ ਮੈਸੇਜ ਲਾਇਆ ਸੀ। ਮੇਰਾ ਭਤੀਜਾ ਜ਼ਿਲ੍ਹੇ ਦਾ ਜਨਰਲ ਸਕੱਤਰ ਹੈ ਬ੍ਰਾਹਮਣ ਸਭਾ ਦਾ, ਸਤਨਾਮ ਸ਼ਰਮਾ ਤੇ ਰਵੀ ਸ਼ਰਮਾ, ਰਣਵੀਰ ਬਰਾੜ, ਇਹ ਸਾਰੇ ਮੁੰਡਿਆਂ ਨੇ ਇਹਨਾਂ ਨੇ ਮੈਨੂੰ ਮੈਸੇਜ ਲਾਇਆ ਸੀ ਵੀ ਤੁਸੀਂ ਅੰਕਲ ਜੀ ਇੱਥੇ ਪਹੁੰਚੋ, ਸਾਡੀ ਰੌਣਕ ਨੂੰ ਵਾਧਾ ਕਰੋ। ਮੈਂ ਵੀ ਆਇਆ ਤੇ ਮੈਂ ਆਪ ਵੀ ਖੂਨ ਦਿੱਤਾ ਇਹਨਾਂ ਦੇ ਉਪਰਾਲੇ ਨਾਲ। ਫਸਟ ਟਾਈਮ ਖੂਨ ਦਿੱਤਾ ਮੈਂ। ਮੈਂ ਇਹਨਾਂ ਦਾ ਉਪਰਾਲਾ ਬਹੁਤ ਵਧੀਆ ਸੀ,
ਹਾਂ, ਇੱਕ ਬਹੁਤ ਵੱਡੀ ਗੱਲ ਹੈਗੀ ਹੈ ਕਿਉਂਕਿ ਕਲੱਬਾਂ ਦੇ ਨਾਲ ਤਾਂ ਜਿਹੜੇ ਕਿ ਆਏ ਦਿਨ ਦੇਖਦੇ ਰਹਿੰਦੇ ਆਪਾਂ, ਕੋਈ ਕਲੱਬ ਹੁੰਦਾ, ਕੋਈ ਨਾ ਕੋਈ ਕਿਸੇ ਤਰੀਕੇ ਦਾ ਜਿਹੜੀ ਕਿ ਇੱਦਾਂ ਦੇ ਸੋਸ਼ਲ ਕੰਮ ਕੀਤੇ ਜਾਂਦੇ ਨੇ, ਲੇਕਿਨ ਇੱਕ ਦੋ ਚਾਰ ਜਿਹੜੇ ਨੌਜਵਾਨ ਹੈਗੇ ਨੇ ਉਹਨਾਂ ਵੱਲੋਂ ਇੱਕ ਇੱਦਾਂ ਦੇ ਦੋ ਕੈਂਪ ਲਵਾਏ ਗਏ ਨੇ, ਲੋਕ ਭਲਾਈ ਵਾਲੇ ਕੈਂਪ ਕਹਿ ਸਕਦੇ ਹਾਂ ਨਾ, ਔਰ ਬਹੁਤ ਵੱਡੀ ਪਹਿਲ ਵੀ ਕੀਤੀ ਗਈ। ਇਹਦੇ ਨਾਲ ਕਹੀਂ ਨਾ ਕਿਤੇ ਜਿਹੜੀ ਆਉਣ ਵਾਲੀ ਯੂਥ ਨੂੰ ਕੋਈ ਨਾ ਕੋਈ ਮੈਸੇਜ ਵੀ ਜਾਂਦਾ ਆ,
ਬੜਾ ਵਧੀਆ ਮੈਸੇਜ ਜਾਂਦਾ ਹੈ ਜੀ। ਜਿਹੜੇ ਲੋਕ ਸਾਨੂੰ ਬਦਨਾਮ ਕਰਦੇ ਨੇ ਵੀ ਮੁੰਡੇ ਨਸ਼ਿਆਂ 'ਚ ਪੈ ਗਏ, ਇਹੋ ਜਿਹੇ ਜਦੋਂ ਨੌਜਵਾਨ ਉਪਰਾਲੇ ਕਰਦੇ ਨੇ ਤਾਂ ਸਾਡੀ ਕੌਮ ਨੂੰ, ਸਾਡੇ ਦੇਸ਼ ਨੂੰ, ਸਾਡੇ ਹਲਕੇ ਨੂੰ, ਸਾਡੇ ਸ਼ਹਿਰ ਨੂੰ, ਘੱਗੇ ਨੂੰ ਬੜਾ ਮਾਣ ਹੈ ਇਹੋ ਜਿਹੇ ਨੌ ਨੌਜਵਾਨਾਂ 'ਤੇ। ਨਾਲ ਇਹਨਾਂ ਨੇ ਅੱਖਾਂ ਦਾ ਚੈੱਕਅਪ ਕਰਾ ਰਹੇ ਨੇ ਅਤੇ ਖੂਨਦਾਨ ਕੈਂਪ ਦਾ ਕੰਮ ਚੱਲ ਰਿਹਾ, ਬੜਾ ਵਧੀਆ ਉਪਰਾਲਾ ਹੈ।
ਇੱਕ ਪਾਰਟੀਬਾਜ਼ੀ ਤੋਂ ਵੀ ਉੱਪਰ ਉੱਠ ਕੇ।
ਕਿਸੇ ਵੀ ਪਾਰਟੀ 'ਚ ਇਹਨਾਂ ਦਾ ਕੋਈ ਸੰਬੰਧ ਨਹੀਂ। ਇਹਨਾਂ ਨੇ ਕਿਸੇ ਧਰਮ ਨਾਲ ਨਹੀਂ, ਕਿਸੇ ਜਾਤੀ ਨਾਲ ਨਹੀਂ। ਇਹਨਾਂ ਨੇ ਮੁੰਡਿਆਂ ਨੇ ਆਪਣੇ ਆਪ ਇਹਨਾਂ ਦੀ ਸੋਚ ਦੇ ਮੁਤਾਬਕ ਇਹਨਾਂ ਨੇ ਜਾਤੀਵਾਦ ਤੋਂ ਅਤੇ ਧਰਮਵਾਦ, ਕਿਸੇ ਵੀ ਧਰਮ ਤੋਂ, ਕਿਸੇ ਵੀ ਮਤਲਬ ਕਿਸੇ ਰਾਜਨੀਤਿਕ ਤੋਂ, ਸਾਰਿਆਂ ਤੋਂ ਉੱਪਰ ਉੱਠ ਕੇ ਇਹ ਉਪਰਾਲਾ ਕੀਤਾ।
ਨਾ ਸਾਡੇ ਨਾਲ ਉਹ ਜਿਹੜੇ ਮੁੰਡੇ ਵੀ ਹੈਗੇ। ਕੀ ਨਾਂ ਹੈ ਵੀਰ ਆਪਣਾ?
ਮੇਰਾ ਨਾਮ ਹੈ ਰਣਦੀਪ ਬਰਿਆਰ। ਇਹ ਸਾਡਾ ਨੌਜਵਾਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਜੀ ਵੀ ਪਿੰਡ ਦੀ ਸੇਵਾ ਵਿੱਚ, ਕਿਉਂਕਿ ਅੱਜ ਕੱਲ੍ਹ ਜਿਵੇਂ ਦੇਖਦੇ ਹਾਂ ਅਸੀਂ ਯੂਥ ਨਸ਼ਿਆਂ ਵੱਲ ਜਾ ਰਿਹਾ। ਅਸੀਂ ਸਾਡਾ ਇੱਕ ਉਪਰਾਲਾ ਵੀ ਉਹਨਾਂ ਨੂੰ ਸਮਝਾਈਏ ਵੀ ਆਪਣਾ ਜੋ ਕੁਝ ਵੀ ਆਪਣਾ ਮਾਨ ਸਨਮਾਨ ਕਰਦੇ ਹਾਂ, ਆਪਾਂ ਇਕੱਠਾ ਕਰਕੇ ਕਿਸੇ ਭਲਾਈ ਦੇ ਪਾਸੇ ਲਾਈਏ, ਵੀ ਪੁੱਠੇ ਪਾਸੇ ਨਾ ਲਾਇਆ ਜਾਵੇ। ਬਸ ਇਹੀ ਸਾਡੇ ਯਾਰਾਂ ਦੋਸਤਾਂ ਦੇ ਸਿਰ 'ਤੇ, ਬਾਹਰ ਸਾਡੇ ਭਰਾ ਵੀਰ ਭਰਾ ਬੈਠੇ ਨੇ, ਸਾਨੂੰ ਪਿੰਡ ਵੱਲੋਂ ਬਹੁਤ ਸਹਿਯੋਗ ਮਿਲਿਆ ਅਤੇ ਅਸੀਂ ਇਹ ਉਪਰਾਲਾ ਕੀਤਾ।
ਕਿੰਨੇ ਕੁ ਮੁੰਡਿਆਂ ਦੀ ਟੀਮ ਸੀ ਤੁਹਾਡੀ ਆਪਣੀ?
ਅਸੀਂ ਚਾਰ ਪੰਜ ਜਾਣੇ ਸੀ ਬਸ। ਅਸੀਂ ਟਰਾਈ ਕੀਤਾ, ਕਈ ਪਾਰਟੀਆਂ ਨਾਲ ਗੱਲਬਾਤ ਕੀਤੀ, ਸਾਡੀ ਆਪੋਜੀਸ਼ਨ ਵੀ ਬਹੁਤ ਹੋਈ, ਸਾਡੇ ਛੋਟੇ ਮੋਟੇ ਮਸਲੇ ਜਿਵੇਂ ਕਿ ਪੋਸਟਰਾਂ ਪਿੱਛੇ ਵੀ ਬਹੁਤ ਤਿੰਨ ਪੰਜ ਹੋਈ, ਬਟ ਚਲੋ ਮਾਲਕ ਦੀ ਮਿਹਰ ਨਾਲ ਸਾਡਾ ਕੈਂਪ ਪੂਰ ਚੱਲ ਗਿਆ।
ਯਾਨੀ ਕਿ ਕਿਤੇ ਨਾ ਕਿਤੇ ਅੜਚਨਾਂ ਜ਼ਰੂਰ ਆਈਆਂ ਅਸਲ ਵਿੱਚ,
ਹਾਂਜੀ ਹਾਂ, ਅੜਚਨਾਂ ਬਹੁਤ ਆਈਆਂ ਜੀ, ਪਰ ਚਲੋ ਕਹਿੰਦੇ ਜਦੋਂ ਮਾਲਕ ਦਾ ਹੱਥ ਸਿਰ 'ਤੇ ਹੋਵੇ ਸਭ ਕੁਝ ਹੋ ਜਾਂਦਾ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਪਾਂ ਇੱਦਾਂ ਦੇ ਉਪਰਾਲੇ ਲੈ ਕੇ ਆਵਾਂਗੇ।
ਹਾਂਜੀ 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 ਜ਼ਰੂਰ ਲਿਆਵਾਂਗੇ ਜੀ ਹੌਲੀ ਹੌਲੀ। ਹਜੇ ਇਹ ਇੱਕ ਪਹਿਲ ਹੈ, ਇਹ ਛੋਟੇ ਲੈਵਲ 'ਤੇ ਹੀ, ਵੱਡੇ ਪੱਧਰ 'ਤੇ ਵੀ ਜ਼ਰੂਰ ਕਰਾਂਗੇ ਜੀ।
ਤੁਹਾਨੂੰ ਕੀ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਤੁਹਾਡੇ ਨਾਲ ਵੀ ਹੋਰ ਵੀ ਜਿਹੜੀ ਯੁਵਾ ਪੀੜ੍ਹੀ ਨਾਲ ਜੁੜੇਗੀ?
ਹਾਂਜੀ ਹਾਂਜੀ ਜ਼ਰੂਰ, ਸਾਨੂੰ ਲੱਗਦਾ ਜੀ ਜਿਵੇਂ ਸਾਡੇ ਅੱਜ ਸਹਿਯੋਗ ਮਿਲਿਆ ਸਾਨੂੰ ਪਿੰਡ ਵੱਲੋਂ, ਸਾਨੂੰ ਜ਼ਰੂਰ ਲੱਗਦਾ ਵੀ ਅੱਗੇ ਆਉਣ ਵਾਲੇ ਟਾਈਮ ਵਿੱਚ ਸਾਨੂੰ ਸਹਿਯੋਗ ਬਹੁਤ ਮਿਲੂਗਾ।
ਤੇ ਹੋਰ ਆਪਣੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਯੂਥ ਨੂੰ ਜਿਵੇਂ ਹੈ ਨਾ?
ਬਸ ਯੂਥ ਨੂੰ ਆਹੀ ਮੈਸੇਜ ਹੈ ਜੀ ਵੀ ਪੁੱਠੇ ਪਾਸਿਓਂ ਹਟੋ ਅਤੇ ਸਿੱਧੇ ਪਾਸੇ ਲੱਗੋ, ਲੋਕ ਭਲਾਈ ਵਿੱਚ ਲੱਗੋ ਜਿਹੜੇ ਲੋੜਵੰਦਾਂ ਨੂੰ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ, ਜੇ ਆਪਾਂ ਉਨੇ ਜੋਗੇ ਆਪਾਂ ਨੂੰ ਮਾਲਕ ਨੇ ਕੀਤਾ ਤਾਂ ਅਸੀਂ ਉਹਨਾਂ ਦਾ ਹੱਥ ਜ਼ਰੂਰ ਫੜਾਂਗੇ।
ਉਹ ਤੁਹਾਡੇ ਨਾਲ ਅਹ ਘੱਗੇ ਦੇ ਰਹਿਣ ਵਾਲੀ ਹੋ?
ਸਤਨਾਮ ਜੀ। ਭਰਾ ਸੀ ਘੱਗੇ 'ਚ ਹੀ ਆਉਂਦੇ ਹਾਂ ਅਸੀਂ। ਮੰਨ ਲਓ ਅਸੀਂ ਪਿੰਡਾਂ ਦਾ ਕਦੇ ਦੇਖੀ ਨਹੀਂ ਹੈਗੇ, ਅਸੀਂ ਸਾਰੇ ਮੇਨ ਘੱਗੇ ਦੇ ਹੀ ਹਾਂ।
ਅੰਮ੍ਰਿਤਸਰ ਦੇ ਜਨਰਲ।
ਪਹਿਲਾਂ ਤਾਂ ਬਹੁਤ ਬਹੁਤ ਵਧਾਈ ਹੋਵੇ ਤੁਹਾਨੂੰ ਹਨਾ, ਬਹੁਤ ਵੱਡਾ ਉਪਰਾਲਾ ਕੀਤਾ ਹੈ ਔਰ ਲੋਕ ਸੇਵਾ ਦੇ ਵਿੱਚ ਆ ਜਿਹੜੇ ਕਿ ਮਹਾਂਦਾਨ ਹੁੰਦਾ, ਖੂਨਦਾਨ ਹੋ ਗਿਆ ਔਰ ਅੱਖਾਂ ਦਾ ਕੈਂਪ ਜਿਹੜਾ ਤੁਸੀਂ ਆਯੋਜਨ ਕੀਤਾ ਹੈ, ਔਰ ਕਿਤੇ ਵੱਡੀ ਖੁਸ਼ੀ ਤਾਂ ਇਸ ਚੀਜ਼ ਦੀ ਹੋ ਰਹੀ ਹੈ ਵੀ ਤੁਸੀਂ ਕਿਸੇ ਪਾਰਟੀ, ਕਿਸੇ ਸੰਸਥਾ ਨਾਲੋਂ ਉੱਪਰ ਉੱਠ ਕੇ ਆਪ ਇਹ ਉਪਰਾਲਾ ਕੀਤਾ।
ਹਾਂਜੀ, ਖੂਨਦਾਨ ਮਹਾਂਦਾਨ।
ਇੱਕ ਸੇਧ ਬਹੁਤ ਵੱਡੀ ਜਾਂਦੀ ਹੈ ਹਨਾ ਯੁਵਾ ਪੀੜ੍ਹੀ ਦੇ ਵਿੱਚ ਵੀ ਇੱਦਾਂ ਦੇ ਉਪਰਾਲੇ ਜਿਹੜੇ ਨੇ ਹਰ ਪਿੰਡ ਦੇ ਵਿੱਚ ਹੋਣ ਤਾਂ ਕਿਸੇ ਦੀ ਜ਼ਰੂਰਤ ਨਹੀਂ ਹੈਗੀ।
ਅਸੀਂ ਮੰਨ ਲਓ ਜਿੰਨੇ ਵੀ ਯਾਰ ਦੋਸਤ ਨੇ ਜਾਂ ਸਾਡੇ ਨਗਰ ਨਿਵਾਸੀ ਨੇ, ਸਭ ਨੂੰ ਇਹੀ ਕਹਿੰਦੇ ਹਾਂ ਕਿ ਕੋਈ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਹੈ, ਅਸੀਂ ਉਹ ਚੀਜ਼ ਨਾਲ ਕੋਈ ਮਤਲਬ ਨਹੀਂ ਹੈ। ਅਸੀਂ ਇੱਕ ਸਾਂਝੀ ਵਾਰਤਾ ਦਾ ਸੁਨੇਹਾ ਦੇਣਾ ਹੈ, ਜੋ ਕਿ ਮੰਨ ਲਓ ਸਾਡਾ ਛੋਟਾ ਵੀਰ ਕਰਨਦੀਪ ਘੱਗਾ, ਰਣਦੀਪ ਬਰਿਆੜ, ਰਵੀ ਘੱਗਾ, ਇਹਨਾਂ ਨੇ ਮੈਨੂੰ ਆ ਕੇ ਕਿਹਾ, ਕਹਿੰਦੇ ਵੀਰੇ ਅਸੀਂ ਵੀ ਖੂਨਦਾਨ ਕੈਂਪ ਅਤੇ ਅੱਖਾਂ ਦਾ ਕੈਂਪ ਲਾਉਣਾ ਚਾਹੁੰਦੇ ਹਾਂ। ਮੈਂ ਕਿਹਾ ਭਾਈ ਤੁਸੀਂ ਲਾਓ, ਆਪਾਂ ਸਾਰੇ ਇਕੱਠੇ ਹੋ ਕੇ ਚੱਲਾਂਗੇ। ਮੰਗਨ ਜਥੇਦਾਰ ਜੀ, ਹੋਰ ਸਾਰੇ ਸਿਆਣੇ ਬੰਦੇ, ਪਿੰਡ ਦੇ ਏਰੀਏ ਦੇ ਆਗੂ, ਸਾਰਿਆਂ ਨੇ ਬਹੁਤ ਚੜ੍ਹ ਵੱਧ ਚੜ੍ਹ ਕੇ ਸਾਥ ਦਿੱਤਾ। ਸਗੋਂ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਚੰਗੇ ਕੰਮ ਵਾਸਤੇ ਸਾਰੇ ਬੰਦੇ ਨਾਲ ਤੁਰਦੇ ਨੇ, ਮੁੰਡੇ ਯੂਥ ਨਾਲ ਤੁਰਦਾ ਹੈ। ਪਹਿਲਾਂ ਵੀ ਅਸੀਂ ਕੁੜੀਆਂ ਦੇ ਵਿਆਹ ਵੀ ਕਰਾਉਂਦੇ ਹਾਂ, ਖੂਨਦਾਨ ਕੈਂਪ, ਅੱਖਾਂ ਦਾ ਕੈਂਪ, ਅਤੇ ਅੱਗੇ ਵਧੀਆ ਗੱਲ ਹੈ, ਸਗੋਂ ਦਿਨ ਤੋਂ ਦਿਨ ਤਰੱਕੀ ਵੱਲ ਜਾ ਰਹੇ ਹਾਂ, ਚੰਗੇ ਕੰਮਾਂ ਵੱਲ ਜਾ ਰਹੇ ਹਾਂ। ਜੇ ਕੋਈ ਮੁੰਡੇ ਸਾਨੂੰ ਪੁੱਛ ਕੇ ਕਹਿੰਦੇ ਨੇ ਕਿ ਵੀ ਭਾਈ ਅਸੀਂ ਇਸ ਲੋਟ ਕੰਮ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ।